ਜੈ ਗੁੱਗਾ ਯਾਹਰ ਪੀਰ ਦੀ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਿੰਡ ਉਗਾਣੀ ਦੇ ਵਿੱਚ ਖੜ੍ਹੇ ਆ, ਜੋ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ। ਸੋ ਗੁੱਗਾ ਮਾੜੀ ਹੈ ਜੋ ਇੱਥੇ ਕਾਲਾ ਬਾਬਾ ਜੀ ਨੇ ਜੋ ਇੱਥੇ ਸੇਵਾ ਕਰਦੇ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਦੇ ਵੱਲੋਂ ਉਹਨਾਂ ਦਾ ਜਨਮ ਦਿਨ ਅੱਜ ਇੱਥੇ ਮਨਾਇਆ ਜਾ ਰਿਹਾ ਹੈ। ਕਵਾਲੀਆਂ ਵੀ ਹੈ ਅਤੇ ਸਵੱਈਏ ਵੀ ਨੇ, ਇੱਥੇ ਭੰਡਾਰੇ ਵੀ ਨਿਰੰਤਰ ਚੱਲ ਰਹੇ ਨੇ। ਤੇ ਆਓ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ ਅਤੇ ਬਾਬਾ ਜੀ, ਕਾਲਾ ਬਾਬਾ ਜੀ, ਜੱਗਾ ਵਡਾਲੀ ਜੀ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਲਵਪ੍ਰੀਤ ਗਰੇਵਾਲ ਜੋ ਇੱਕ ਵਧੀਆ ਸਿੰਗਰ ਵੀ ਨੇ ਮੈਡਮ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ।
ਹਾਂਜੀ, ਤਾੜੀ ਮਾਰ ਕੇ, ਮੇਰੀ ਬੇਨਤੀ ਹੈ ਵੀ ਤਾੜੀ ਨਹੀਂ ਰੁਕਣੀ ਚਾਹੀਦੀ। ਜਿਹੜਾ ਜਿਹੜਾ ਪਿਆਰ ਕਰਦਾ ਤਾੜੀ ਮਾਰ ਕੇ। ਰਾਜਾ ਹੋ ਸਾਈ
ਰਾਜਾ ਹੋ।
ਸੱਚੀ ਬਾਬਾ ਸੱਚੀ।
ਓ ਕਾਲੇ ਬਾਬੇ ਦੇ ਪਿਆਰੇ ਆ ਜੀ, ਕਾਲੇ ਬਾਬੇ ਦੇ ਪਿਆਰੇ, ਬਾਬੇ ਦੇ ਪਿਆਰੇ, ਬਾਬੇ ਦੇ ਪਿਆਰੇ, ਕਾਲੇ ਬਾਬੇ ਦੇ ਪਿਆਰੇ ਆ ਜੀ, ਕਾਲੇ ਬਾਬੇ ਦੇ ਪਿਆਰੇ, ਕਾਲੇ ਬਾਬੇ ਦੇ ਪਿਆਰੇ, ਕਾਲੇ ਬਾਬੇ ਦੇ ਪਿਆਰੇ। ਹਾਂਜੀ ਭਾਜੀ, ਭਾਜੀ ਤਾੜੀ ਲਾਓ। ਸ਼ਾਹ ਦੇ ਤਾਰੇ ਆਏ, ਬਾਬੇ ਦੇ ਪਿਆਰੇ। ਲੋ ਜੀ, ਲੋ ਜੀ, ਬਾਬਾ ਜੀ ਦੇ ਜਨਮ ਦਿਨ ਤੇ। ਬਾਰ ਬਾਰ ਦਿਨ ਇਹ ਆਏ, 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 ਖੁਸ਼ੀਆਂ ਹਜ਼ਾਰਾਂ ਸਾਲ ਸਾਲ ਇਹ ਦਿਨ ਹੋਏ ਹਜ਼ਾਰ। Happy birthday to you, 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 happy birthday, happy birthday to you. ਬਾਰ ਬਾਰ ਦਿਨ ਇਹ ਆਏ, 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 ਓ ਬਾਰ ਬਾਰ ਦਿਨ ਇਹ ਆਏ, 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 ਤੁਮ ਜੀਆ ਹਜ਼ਾਰੋਂ ਸਾਲ ਸਾਲ ਇਹ ਦਿਨ ਹੋਏ ਹਜ਼ਾਰ। Happy birthday to you, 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 happy birthday to
ਇੱਕ ਵਾਰੀ ਤਾੜੀਆਂ ਮਾਰ ਦਿਓ, ਮੁਬਾਰਕਾਂ ਦੇ ਦਿਓ ਸਾਰੇ ਜਣਿਆਂ ਨੂੰ। ਬੇਨਤੀ ਹੈ ਸਾਡੇ ਵੱਲੋਂ, ਸਾਡੀ ਟੀਮ ਵੱਲੋਂ, ਸੇਵਾਦਾਰਾਂ ਵੱਲੋਂ ਲੱਖ ਲੱਖ ਕਾਲਾ ਭਗਤ ਜੀ ਜੋ ਤਸ਼ਰੀਫ ਫਰਮਾਏ, ਗੱਦੀ ਨਸ਼ੀਨ ਸਾਡੇ ਬਾਬਾ ਜੀ ਜੋ ਜੱਗਾ ਵਡਾਲੀ, ਹਾਂ ਜੈ ਜੈਕਾਰ ਔਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਗੜ ਦੇਸ਼ ਦਾ ਰਾਜਾ ਗੁੱਗਾ ਜਾਹਰਵੀਰ ਰਾਣਾ ਜੀ, ਤਰੱਕੀਆਂ ਬਖਸ਼ਾ, ਗੁਣ ਬਖਸ਼ਾ ਔਰ ਮਨ ਕੀ ਮੁਰਾਦ ਨੂੰ ਪੂਰੀ ਕਰਨ, ਦਿਨ ਦੁਗਣੀ ਰਾਤ ਦੁਗਣੀ ਤਰੱਕੀ ਬਖਸ਼ੇ। ਬਾਗੜ ਦੇਸ਼ ਕਾ ਔਲੀਆ ਗੁੱਗਾ ਜਾਹਰਵੀਰ ਰਾਣਾ ਜੀ।
ਆ ਖੜੀ ਆ, ਮੈਂ ਤੈਨੂੰ ਕੱਦੀ ਦੇਖਦੀ ਆ। ਚੱਲ ਖੜੀ ਰਹਿ, ਮੇਰੇ ਕੋਲੇ ਅੱਜ ਉੱਥੀ ਲੈ ਕੇ ਲਈ ਇਹਨੂੰ ਨਾਲ।
ਉਹ ਜਿੱਥੇ ਮਾਹੀ ਪੱਬ ਰੱਖਦਾ ਉਈ ਉੱਥੇ ਉੱਗਦਾ ਸਰੋਂ ਦਾ ਬੂਟਾ। ਮੈਂ ਅੱਗ ਲਾਵਾਂ ਮਹਿਲਾਂ ਨੂੰ, ਉਹ ਕੁੰਡੀਆਂ ਸੁਰਗ ਦਾ ਝੂਟਾ। ਰਾਂਝੇ ਦੇ ਦਰ ਜਾ ਕੇ ਹੀਰਾਂ ਦਿੱਤੀਆਂ ਹੋ ਦੁਹਾਈਆਂ ਨੇ।
ਕੋੜ ਗੱਲ ਤੋਂ ਰਾਂਝੇ ਦੇ ਦਰ ਜਾ ਕੇ ਹੀਰਾਂ ਦਿੱਤੀਆਂ ਏ ਉਹ ਜੁਦਾਈਆਂ ਨੇ। ਕਾਲੇ ਬਾਬੇ ਦੀ ਯਾਰੀ ਨੇ, ਉਹ ਕਾਲੇ ਬਾਬੇ ਦੀ ਯਾਰੀ ਨੇ, ਉਹ ਸਾਡੇ ਦਿਲ ਦੁਨੀਆ ਪਾਈਆਂ ਨੇ।
ਯਾਰੀ ਨੇ ਸਾਡੇ ਦਿਲ ਦੁਨੀਆ ਪਾਈਆਂ, ਕਾਲੇ ਬਾਬੇ ਦੀ ਯਾਰੀ ਨੇ, ਸਾਡੇ ਦਿਲ ਦੁਨੀਆ ਪਾਈਆਂ ਨੇ।
ਰਾਂਝੇ ਦੇ ਦਰ ਜਾ ਕੇ, ਰਾਂਝੇ ਦੇ ਦਰ ਜਾ ਕੇ, ਰਾਂਝੇ ਦੇ ਦਰ ਜਾ ਕੇ ਹੀਰਾਂ ਦਿੱਤੀਆਂ ਏ ਉਹ ਦੁਹਾਈਆਂ ਨੇ। ਰਾਂਝੇ ਦੇ ਦਰ ਜਾ ਸ਼ਾਇਦ ਵਾਲ ਤੋਂ ਹੋਵੇ। ਉਹ ਲੱਖ ਜੀਵੇ ਮੇਰਾ ਪੀਰ ਸੋਹਣਾ, ਜੀਵੇ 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 ਮੇਰਾ ਪੀਰ।
ਜੀਵੇ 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 ਮੇਰਾ ਪੀਰ ਸੋਹਣਾ, ਕਰ ਇਸ਼ਕ ਦੀ ਆਦੀ ਏ। ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਦੀ ਏ। ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਦੀ ਏ। ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਦੀ ਏ। ਉਹ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ। ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ, ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ, ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ, ਜੀਵੇ ਮੇਰਾ ਪੀਰ ਸੋਹਣਾ। ਪਟਿਆ ਦੀ ਪਟਿਆ ਦੀ ਉਹ ਸਭ ਦੀਵਾਨੀ ਤੇਰੇ ਨਾਮ ਦੀ ਲੱਖਾਂ ਦੇ ਦਾਤਿਆ, ਦੀਵਾਨੀ ਤੇਰੇ ਨਾਮ ਦੀ ਲੱਖਾਂ ਦੇ ਦਾਤਿਆ।
ਆਏ ਆ ਮਾਰਕੀਟ ਦੇ ਵਿੱਚ ਬਹੁਤ ਹੀ ਸੁਰੀਲਾ ਕਲਾਕਾਰ ਤੇ ਗੀਤ ਬਾਬਾ ਜੀ ਮਾਨ ਸਤਿਕਾਰ ਕਰ ਰਹੇ ਨੇ ਇਹਨਾਂ ਦਾ।
ਫੂਲ ਪਤਾਸੇ ਧਜਾ ਨਾਰੀਅਲ ਤੇਰੀ ਭੇਟ ਬਣਾਈ।
ਫੂਲ ਪਤਾਸੇ ਧਜਾ ਨਾਰੀਅਲ ਤੇਰੀ ਭੇਟ ਬਣਾਈ।
ਆਇਆ ਅੰਬੇ ਚੇਤ ਮਹੀਨਾ ਸੰਤਨ ਕਰੀ ਤਿਆਰੀ।
ਫੂਲ ਪਤਾਸੇ ਧਜਾ ਨਾਰੀਅਲ ਤੇਰੀ ਭੇਟ ਬਣਾਈ।
ਬਾਬਾ ਜੀ ਹਰੇ ਸੰਗ ਦੀ ਸਵਾਰੀ।
ਦਸਵੇਂ
ਬਾਬਾ ਜੀ ਪੀਰ ਮਹਾਰਾਜ ਸਵਾਰੀ।
ਔਰ ਦੱਸ
ਔਰ ਦਸਵੇਂ ਮਾਤਾ ਜੀ ਨੇ ਪੀਰ ਮਹਾਰਾਜ ਆਨੰਦ ਹੋ ਜੀ। ਮਹਾਰਾਜ ਚੜ੍ਹਦੀ ਕਲਾ ਰਹੋ ਜੀ। ਦੂਰ ਦੂਰ ਤੋਂ ਆ ਗਏ ਮਾਤਰੇ ਸੰਗ ਪ੍ਰੇਮੀ ਪਿਆਰੇ। ਦੂਰ ਦੂਰ ਤੋਂ ਸੰਗਤ ਸਾਰੀ,
ਕੋਈ ਨਾ ਫੜਦੀ ਚਿਮਟਾ ਢੋਲਕੀ ਖੜਕੇ ਮੇਲਾ ਮਾਈ ਦਾ। ਜਾ ਕੇ ਮੇਲਾ ਮਾਈ ਦਾ, ਕੰਗਣਾ ਦੇ ਵਜਾ ਕੇ ਮੇਲਾ ਮਾਈ ਦਾ।
ਹਾਂਜੀ ਕਾਲਾ ਬਾਬਾ ਜੀ, ਜੈ ਬਾਬੇ ਦੀ।
ਜੈ ਬਾਬੇ ਦੀ ਜੀ, ਜੈ ਬਾਬੇ
ਜੀ। ਹਾਂਜੀ ਹਾਂਜੀ। ਸੋ ਉਗਾਣੀ ਪਿੰਡ ਦੇ ਵਿੱਚ ਜੋ ਹੈ ਗੁੱਗਾ ਮਾੜੀ ਹੈ, ਸੋ ਅੱਜ ਇੱਥੇ ਮਤਲਬ ਕਿ ਤੁਹਾਡਾ ਜਨਮ ਦਿਨ ਮਨਾਇਆ ਗਿਆ ਹੈ। ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੇ ਕੇਕ ਵੀ ਕੱਟਿਆ ਤੇ ਤੁਹਾਨੂੰ ਮਤਲਬ ਕਿ ਤੁਹਾਡਾ ਮਾਨ ਸਨਮਾਨ ਵੀ ਕੀਤਾ ਗਿਆ। ਸੋ ਕੀ ਕਹੋਗੇ, ਕਿਸ ਤਰ੍ਹਾਂ ਅੱਜ ਇੱਥੇ ਕੀ ਕੀ ਪ੍ਰੋਗਰਾਮ ਚੱਲ ਰਹੇ ਆ?
ਦੀ। ਇੱਥੇ ਕਵਾਲੀਆਂ ਲਾਈਆਂ ਗਈਆਂ ਜੀ, ਸੰਗਤਾਂ ਨੂੰ ਰੱਬ ਦੇ ਨਾਲ ਜੋੜਿਆ ਗਿਆ, ਚੰਗੇ ਕੰਮ ਕਰਨ ਦੀ, ਭਲਾਈ ਕਰਨ ਦੀ ਸੋਚ ਦੱਸੀ ਗਈ ਤੇ ਪੀਰ ਬਾਬੇ ਦੀ ਇੱਥੇ ਮਾੜੀ ਬਣੀ ਵੀ ਹੈ ਤੇ ਇੱਥੇ ਸੇਵਾ ਚੱਲ ਰਹੀ ਹੈ, ਕਾਰ ਸੇਵਾ।
ਜੀ ਜੀ ਜੀ, ਬਿਲਕੁਲ ਜੀ ਜੀ ਜੀ। ਸੋ ਇਹ ਕਿੰਨੇ ਪਿੰਡਾਂ ਦੀ ਮਾੜੀ ਹੈ?
ਇਹ ਤਕਰੀਬਨ ਚਾਰ ਪੰਜ ਪਿੰਡਾਂ ਦੀ ਮਾੜੀ ਹੈ।
ਚਾਰ ਪੰਜ ਪਿੰਡਾਂ ਦੀ ਮਾੜੀ।
ਹਾਂਜੀ
ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈਂਦਾ ਹੈ,
ਹਾਂਜੀ, ਫਤਿਹਗੜ੍ਹ ਸਾਹਿਬ ਨਾ, ਪਟਿਆਲਾ ਸਾਹਿਬ ਜ਼ਿਲ੍ਹਾ ਪੈਂਦਾ, ਪਟਿਆਲਾ ਪਟਿਆਲਾ ਪੈਂਦਾ ਜੀ, ਪਟਿਆਲਾ ਜ਼ਿਲ੍ਹਾ।
ਪਟਿਆਲਾ ਪੈਂਦਾ ਜੀ।
ਹਾਂਜੀ
ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਤੁਹਾਡੇ ਜਨਮ ਦਿਨ ਦੀਆਂ।
ਜੀ, ਆਇਆਂ ਨੂੰ ਜੀ, ਧੰਨਵਾਦ।
ਹਾਂਜੀ ਜੱਗਾ ਜੀ, ਅੱਜ ਬਾਬਾ ਜੀ ਦਾ ਜਨਮ ਦਿਨ ਮਨਾਇਆ, ਸੋ ਤੁਸੀਂ ਵੀ ਬਾਬਾ ਜੀ ਦੇ ਨਾਲ ਹਰ ਸਮੇਂ ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਹੋ। ਕੀ ਕਹਿਣਾ ਤੁਹਾਡਾ ਅੱਜ ਦੇ ਇਸ ਦਿਨ ਬਾਰੇ?
ਬਾਈ ਜੀ, ਪਹਿਲਾਂ ਤਾਂ ਸਾਰੀ ਸੰਗਤ ਦਾ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਜਿਹੜੀ ਬਾਬਾ ਜੀ ਦੇ ਜਨਮ ਦਿਨ ਪਰ ਆਈ।
ਜੀ
ਦੂਆ ਨੰਬਰ ਜੀ, ਅਸੀਂ ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਬਾਬਾ ਜੀ ਦੇ ਜਨਮ ਦਿਨ ਦੀਆਂ ਜੀ। ਬਾਕੀ ਜੀ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਕਵਾਲੀ ਕਰਾਈ ਬਾਬਾ ਜੀ ਨੇ ਅੱਜ, ਸਾਰਾ ਜੀ ਨੂੰ ਬਾਬਾ ਜੀ ਦੇ ਨਾਲ ਜੋੜਿਆ ਜੀ, ਗੁੱਗਾ ਪੀਰ ਜੀ ਨਾਲ ਬਾਬਾ ਜੀ ਨੇ।
ਜੀ ਜੀ,
ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਹੈ।
ਬਿਲਕੁਲ ਜੀ।
DHIMAN CHANNEL ਦਾ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਅਮਰਜੀਤ ਧੀਮਾਨ ਦਾ ਜੀ, ਜਿਹਨਾਂ ਨੇ ਸਾਡਾ ਸਾਰਾ ਲਾਈਵ ਟੈਲੀਕਾਸਟ ਕਰਿਆ ਜੀ।
Thank you ਜੀ, thank you. ਸੋ ਭੰਡਾਰੇ ਵੀ ਖੁੱਲੇ ਚੱਲ ਰਹੇ ਆ ਜੀ।
ਖੁੱਲੇ ਖੁੱਲੇ ਭੰਡਾਰੇ ਚੱਲ ਰਹੇ ਆ ਜੀ, ਕਵਾਲੀਆਂ ਹੋਈਆਂ ਜੀ, ਔਰ ਗੁੱਗਾ ਪੀਰ ਮਹਾਰਾਜ ਦੀ ਚੌਂਕੀ ਚੱਲ ਰਹੀ ਹੈ ਜੀ।
ਹਾਂਜੀ। ਸੋ ਇਹ ਚਾਰ ਪਿੰਡਾਂ ਦੀ ਮਤਲਬ ਕਿ ਮਾੜੀ ਹੈ। ਸੋ ਕਾਫੀ ਮਤਲਬ ਕਿ ਜਦੋਂ ਨੌਮੀ ਨੂੰ ਕਾਫੀ ਰਸ਼ ਹੁੰਦਾ ਹੋਣਾ ਇੱਥੇ।
ਨੌਵੀਂ ਨੂੰ ਬਹੁਤ ਰਸ਼ ਹੁੰਦਾ ਜੀ, ਚਾਰ ਪੰਜ ਪਿੰਡਾਂ ਦੀ ਮਾੜੀ ਹੈ ਜੀ।
ਜੀ
ਹਾਂਜੀ ਹਾਂਜੀ। ਇਹ ਪਟਿਆਲਾ ਜ਼ਿਲ੍ਹਾ ਪੈਂਦਾ ਜੀ, ਰਾਜਪੁਰੇ ਦੇ ਨਜ਼ਦੀਕ ਜੀ, ਉਗਾਣੀ ਸਾਹਿਬ ਪਿੰਡ ਵੱਜਦਾ ਜੀ।
ਜੀ, ਉਗਾਣੀ ਪਿੰਡ ਵਿੱਚ।
ਹਾਂਜੀ ਹਾਂਜੀ।
ਹਾਂਜੀ। ਸੋ ਮੁਬਾਰਕਾਂ ਜੀ ਤੁਹਾਨੂੰ ਵੀ, ਵਧਾਈਆਂ, ਤੇ ਬਾਬਾ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਵੀਰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਸਾਡੇ ਖਾਤਰ ਐਡਾ ਕਸ਼ਟ ਕੱਟ ਕੇ ਤੁਸੀਂ ਕੁਰਾਲੀ ਤੋਂ ਸਾਡੇ ਕੋਲ ਆਏ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, thank. ਹਾਂਜੀ ਲਵਪ੍ਰੀਤ ਗਰੇਵਾਲ ਜੀ, ਅੱਜ ਕਾਲਾ ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ, ਬੜੀ ਸ਼ਰਧਾ ਨਾਲ ਕੇਕ ਵੀ ਕੱਟਿਆ ਗਿਆ, ਕਵਾਲੀਆਂ ਵੀ ਲੱਗੀਆਂ ਨੇ ਤੇ ਸਵਈਏ ਵੀ ਲੱਗੇ ਹੋਏ ਨੇ। ਸੋ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਵਧਾਈ ਦੇਵੋਗੇ ਜੀ ਅੱਜ?
ਹਾਂਜੀ, ਕਾਲਾ ਬਾਬਾ ਜੀ ਨੂੰ ਮੇਰੇ ਵੱਲੋਂ, ਮੇਰੇ ਪੂਰੇ ਪਰਿਵਾਰ ਵੱਲੋਂ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ ਜੀ। ਸਾਡੇ ਜੱਗਾ ਵੀਰ ਜੀ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ, ਮੇਰੇ ਬੱਚੇ ਬੰਟੀ, ਜਿੰਨੇ ਮੇਰੇ ਹੋਰ ਰਿਸ਼ਤੇਦਾਰ ਭੈਣ ਭਾਈ ਆਏ ਆ, ਸਾਰਿਆਂ ਵੱਲੋਂ ਬਾਬਾ ਜੀ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਪਰਮਾਤਮਾ ਇਹਨਾਂ ਦੀਆਂ ਦਿਨ ਦੁੱਗਣੀਆਂ ਰਾਤ ਚੌਗਣੀਆਂ ਕਰੇ, ਅੱਲਾਹ ਪਾਕ ਤਰੱਕੀਆਂ ਕਰੇ, ਜਿੰਨੀ ਸੰਗਤ ਜੁੜੀ ਉਸ ਤੋਂ ਜ਼ਿਆਦਾ ਜੁੜੇ। ਤੁਹਾਡਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਧੀਮਾਨ ਭਾਜੀ, ਤੁਸੀਂ ਹਰ ਇੱਕ ਜਗ੍ਹਾ ਆਪਣੀ ਡਿਊਟੀ ਨਿਭਾਉਂਦੇ ਆ। ਪਰਮਾਤਮਾ ਤੁਹਾਡੀ ਸਾਰੀ ਟੀਮ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਤੁਹਾਡੀਆਂ ਵੀ ਦਿਨ ਦੁੱਗਣੀਆਂ ਰਾਤ ਚੌਗਣੀਆਂ ਕਰੇ, ਬਸ ਖੁਸ਼ ਰੱਖੇ ਮਾਲਕ ਸਾਰਿਆਂ ਨੂੰ ਜੀ।
ਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਚੀਮਾ ਜੀ।
ਜੀ, ਸੋ ਅੱਜ ਕਾਲਾ ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਕੀ ਕਹਿਣਾ ਤੁਸੀਂ ਬਾਬਾ ਜੀ ਬਾਰੇ, ਕੀ ਕਹੋਗੇ?
ਅਸੀਂ ਬਾਬਾ ਜੀ ਬਾਰੇ ਬਹੁਤ ਕੁਛ ਕਹਾਂਗੇ। ਬਾਬਾ ਜੀ ਦੀ ਜੋ ਇਸ ਦਰਬਾਰ 'ਚ ਆਉਂਦਾ, ਕਾਲੇ ਬਾਬਾ ਜੀ ਦੀ ਬਹੁਤ ਮੰਨਤ ਹੈ। ਇਹਨਾਂ ਦੀ ਜੋ ਵੀ ਦੁਨੀਆ ਦੂਰੋਂ ਦਰਾਡਿਆਂ ਤੋਂ ਆਉਂਦੇ ਨੇ, ਇਹਨਾਂ ਦੇ ਦਰਬਾਰ 'ਚ ਆ ਕੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਜੀ।
ਹਾਂਜੀ, ਕੋਈ ਵੀ ਦਰਬਾਰ 'ਚ ਆਉਂਦਾ, ਉਹਨਾਂ ਦੀਆਂ ਸਾਰਿਆਂ ਦੀਆਂ ਝੋਲੀਆਂ ਬਾਬਾ ਜੀ ਭਰ ਕੇ ਭੇਜਦੇ ਨੇ।
ਵਾਹ ਜੀ ਵਾਹ।
ਅਸੀਂ ਦੇਸਾਂ ਪ੍ਰਦੇਸਾਂ 'ਚ ਅਸੀਂ ਵੀ ਬਹੁਤ ਦੁਖੀ ਸੀ ਬਹੁਤ ਸਾਲਾਂ ਤੋਂ। ਸਾਨੂੰ ਸਾਡੇ ਰਿਸ਼ਤੇਦਾਰ ਬਲਜੀਤ ਸਿੰਘ ਜੀ ਨੇ ਦੱਸਿਆ ਤੇ ਉਹਨਾਂ ਨੇ ਸਾਨੂੰ ਬਾਬਾ ਜੀ ਦੇ ਦਰਸ਼ਨ ਕਰਵਾਏ।
ਅੱਛਾ ਜੀ।
ਅਸੀਂ ਬਾਬਾ ਜੀ ਨੂੰ ਸਾਰੀਆਂ ਮਜਬੂਰੀਆਂ ਦੱਸੀਆਂ। ਬਾਬਾ ਜੀ ਨੇ ਸਾਡਾ ਸਿਰਫ ਚਾਰ ਮਹੀਨੇ ਦੇ ਵਿੱਚ ਵਿੱਚ ਸਾਡਾ ਸਾਰਾ ਕੰਮ ਸਵਾਰਤਾ। ਮੇਰੇ ਬੇਟੇ ਨੇ ਬਾਹਰ ਜਾਣਾ ਸੀ, ਸਾਨੂੰ ਚਾਰ ਸਾਲ ਤੋਂ ਇੰਨੀਆਂ ਦਿੱਕਤਾਂ ਆ ਰਹੀਆਂ ਸੀ ਸਾਡੀਆਂ।
ਅੱਛਾ ਜੀ। ਜੀ।
ਬਾਬਾ ਜੀ ਨੇ ਜੋ ਸਾਨੂੰ ਦਿਨ ਤਰੀਕ ਦਿੱਤੀ ਸੀ, ਸਾਡੀ ਚਾਰ ਮਹੀਨੇ ਦੇ ਅੰਦਰ ਅੰਦਰ ਬਾਈ ਜੱਗਾ ਜੀ ਬਡਾਲੀ ਦੀ ਮਿਹਰਬਾਨੀ ਸਦਕਾ, ਬਾਬਾ ਜੀ ਦੀ ਕਿਰਪਾ ਸਦਕਾ ਅੱਜ ਮੇਰਾ ਬੇਟਾ ਇੰਗਲੈਂਡ ਦੇ ਵਿੱਚ ਬੈਠਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬੜੀ ਕਿਰਪਾ ਹੈ ਜੀ। ਸੋ ਮੁਬਾਰਕਾਂ ਤੁਹਾਨੂੰ ਤੁਹਾਡੇ ਬੇਟੇ ਦੇ ਜਾਣ ਦੀਆਂ ਵੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ।
ਜੀ।
ਸਾਰੀ ਦੁਨੀਆ, ਸਾਰੇ ਪਰਿਵਾਰ ਵੱਲੋਂ, ਸਾਰੀ ਸੰਗਤ ਵੱਲੋਂ ਅਸੀਂ ਬਾਬਾ ਜੀ ਨੂੰ ਸ਼ੁਭਕਾਮਨਾ ਇਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਆਪ ਜੀ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ, ਜਿਨ੍ਹਾਂ ਨੇ ਸਾਡੇ ਆ ਕੇ ਦਰਬਾਰ ਤੇ ਹਾਜ਼ਰੀਆਂ ਭਰੀਆਂ, ਸਾਡੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗਾ ਕਾਲੇ ਬਾਬਾ ਜੀ, ਜੈ ਗੁੱਗਾ ਜਹਰ ਪੀਰ ਜਮਾਰ।
ਹਾਂਜੀ ਵੀਰ ਜੀ, ਜੈ ਗੁੱਗਾ ਜ਼ਾਹਰ ਪੀਰ ਦੀ।
ਜੈ ਗੁੱਗਾ ਜ਼ਾਹਰ ਪੀਰ ਜੀ।
ਅਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਜੀ, ਪਿੰਡ ਕਿਹੜਾ ਤੁਹਾਡਾ?
ਆਪਣਾ ਪਿੰਡ ਉਪਲੇੜੀ ਹੈ ਜੀ।
ਅੱਛਾ ਜੀ, ਅੱਜ ਉਗਾਣੀ ਪਿੰਡ ਦੇ ਵਿੱਚ ਆਏ ਹੋ ਤੁਸੀਂ, ਗੁੱਗਾ ਮਾੜੀ ਤੇ ਆਏ ਹੋ, ਕਾਲਾ ਬਾਬਾ ਜੀ ਦਾ ਜਨਮ ਦਿਨ ਵੀ ਹੈ ਅੱਜ। ਸੋ ਜਨਮ ਦਿਨ ਦੀਆਂ ਤੁਹਾਨੂੰ ਵੀ ਵਧਾਈਆਂ। ਤੇ ਕਾਲਾ ਬਾਬਾ ਜੀ ਬਾਰੇ ਮਤਲਬ ਕੀ ਕਹੋਗੇ ਤੁਸੀਂ?
ਕਾਲਾ ਬਾਬਾ ਜੀ ਬਾਰੇ ਕੁਝ ਕਹਿ ਨਹੀਂ ਸਕਦੇ ਜੀ।
ਜੀ।
ਬਹੁਤ ਬੜੀ ਮਹਾਸ਼ਕਤੀ ਹੈ ਜੀ, ਮਹਾਂਪੁਰਸ਼ ਹੈ ਜੀ।
ਅੱਛਾ ਜੀ।
ਇਹ ਜੋ ਬੱਚਾ ਦੇਖ ਰਹੇ ਹੋ ਤੁਸੀਂ, ਇਹਨਾਂ ਦੀ ਦੇਣ ਹੈ ਜੀ।
ਇਹ ਬੱਚਾ?
ਹਾਂਜੀ।
ਅੱਛਾ ਜੀ।
ਸਾਡੇ ਮੇਰੇ ਕੋਲ ਤਿੰਨ ਬੇਟੀਆਂ ਸੀਗੀਆਂ ਜੀ ਪਹਿਲਾਂ, ਇਹਨਾਂ ਦੀ ਕਿਰਪਾ ਦੇ ਨਾਲ ਇਹ ਬੱਚਾ ਹੋਇਆ ਜੀ, ਸਾਡਾ ਘਰ ਚੱਲਦਾ ਹੋਇਆ ਜੀ।
ਜੀ। ਅੱਛਾ ਜੀ।
ਹਾਂਜੀ, ਬਾਕੀ ਮੇਰੀ ਲੱਤ 'ਚ ਪਸ ਪੈ ਗਈ ਤੀ ਜੀ, ਉਹ ਇਹਨਾਂ ਦੀ ਕਿਰਪਾ ਨਾਲ ਠੀਕ ਹੋਈ ਹੈ ਜੀ।
ਜੀ।
ਵੱਢਣ ਕਿਨਾਰੇ ਸੀਗੀ ਜੀ, ਇਹਨਾਂ ਨੇ ਪੂਰਾ ਜ਼ੋਰ ਲਾ ਕੇ ਕਿਹਾ ਜੀ ਵੱਢਣੀ ਨਹੀਂ, ਡਾਕਟਰਾਂ ਦੇ ਨਾਲ ਪੂਰੀ ਅੜੀ ਧੜੀ ਹੋਈ ਹੈ ਜੀ ਇਹਨਾਂ ਦੀ।
ਜੀ। ਜੀ।
ਹਾਂਜੀ, ਡਾਕਟਰ ਕਹਿੰਦੇ ਵੱਢਣੀ ਹੈ, ਕਹਿੰਦੇ ਵੱਢਣੀ ਨਹੀਂ ਜੀ। ਇੱਕ ਪਾਸੇ ਡਾਕਟਰ ਸੀਗੇ ਜੀ ਐਮ ਬੀ ਬੀ ਐਸ ਪੂਰੇ ਮਤਲਬ ਹਸਪੀਟਲ ਦੇ ਉਹ ਜੀ, ਇੱਕ ਪਾਸੇ ਇਹ ਖੜ੍ਹੇ ਸੀ, ਕਹਿੰਦੇ ਵੱਢਣੀ ਨਹੀਂ ਹੈ ਜੀ।
ਅੱਛਾ ਜੀ। ਅੱਛਾ ਜੀ।
ਹੋਰ ਦੱਸੋ, ਮੈਂ ਤਾਂ ਇਹਨਾਂ ਦੀ ਜ਼ਿੰਦਗੀ ਦਾ ਰਿਣ, ਮੈਂ ਜ- ਮੇਰੀ ਜ਼ਿੰਦਗੀ ਇਹਨਾਂ ਦੀ ਰਹਿਣੀ ਹੈ ਜੀ।
ਵਾਹ
ਅੱਜ ਜੋ ਚਾਨਣ ਹੈ ਜੀ ਸਾਡਾ, ਇਹਨਾਂ ਦੀ ਕਿਰਪਾ ਦੇ ਨਾਲ ਹੈ ਜੀ।
ਜੀ।
ਹਾਂਜੀ।
ਕੀ ਨਾਮ ਬੇਟਾ ਤੁਹਾਡਾ?
ਜਪਨਜੋਤ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਟਵੈਲਵ ਜੀ।
ਹਾਂਜੀ, ਬਾਰਾਂ।
ਟਵੈਲਵ ਈਅਰ।
ਸੋ ਬਾਰਾਂ ਸਾਲ ਦਾ ਬੱਚਾ ਹੋ ਗਿਆ। ਕਿਹੜੀ ਕਲਾਸ 'ਚ ਪੜ੍ਹਦਾ ਹੈ?
ਸਿਕਸਥ।
ਓਕੇ। ਮਾੜੀ ਤੇ ਜਾਂਦੇ ਹੁੰਦੇ ਹੋ?
ਹਾਂਜੀ।
ਅੱਛਾ, ਕਿੱਥੇ?
ਉੱਧਰ ਪਿੰਡ ਹੀ।
ਪਿੰਡ ਜਾਂਦੇ ਹੁੰਦੇ।
ਹਾਂਜੀ।
ਜੈ ਬਾਬੇ ਦੀ, ਜੈ ਗੁੱਗਾ ਜ਼ਹਿਰ ਪੀਰ ਦੀ।
ਜੈ ਬਾਬਾ ਦੀ, ਜੈ ਗੁੱਗਾ ਪੀਰ ਦੀ।
ਸੋ ਇਹ ਤੁਹਾਡੀ ਬੇਟੀ ਹੈ ਜੀ?
ਹਾਂਜੀ।
ਕੀ ਨਾਮ ਹੈ ਬੇਟਾ?
ਸਹਿਜਪ੍ਰੀਤ ਕੌਰ।
ਓਕੇ। ਸੋ ਕਿੰਨੀਆਂ ਭੈਣਾਂ ਤੁਸੀਂ?
ਅਸੀਂ ਤਿੰਨ ਭੈਣਾਂ, ਇੱਕ ਭਰਾ।
ਤਿੰਨ ਭੈਣਾਂ, ਇੱਕ ਭਰਾ। ਇਹ ਤੁਹਾਡੇ ਸਭ ਤੋਂ ਛੋਟਾ ਜੀ।
ਹਾਂਜੀ।
ਸੋ ਖੁਸ਼ ਰਹਿੰਦਾ?
ਬਹੁਤ।
ਲੜਦਾ ਵੀ ਹੁੰਦਾ ਤੁਹਾਡੇ ਨਾਲ?
ਲੜਦਾ ਤਾਂ ਬਸ ਹੈ ਜਾਈ।
ਜੀ। ਓਕੇ। ਸੋ ਹਾਂਜੀ, ਤੁਸੀਂ ਕੀ ਕਹੋਗੇ ਜੀ ਜੋ ਬੱਚੇ ਬਾਰੇ ਵੀਰ ਜੀ ਨੇ ਦੱਸਿਆ?
ਇਹ ਬੱਚਾ ਜੀ ਸਾਨੂੰ ਕਹਦੇ ਹੁੰਦਾ ਤਾਂ ਇਹ ਵੀ ਹਰੇਕ ਜਿੱਥੇ ਅਸੀਂ ਕਿਤੇ ਜਾਂਦੇ ਸੀਗੇ ਤੇ ਤੁਹਾਡੇ ਬੱਚਾ ਹੋਣਾ ਨਹੀਂ, ਤੁਸੀਂ ਬੱਚੇ ਦਾ ਕਦੇ ਮੂੰਹ ਨਹੀਂ ਦੇਖੋਗੇ।
ਅੱਛਾ ਜੀ।
ਇਹ ਸਾਡੇ ਵੀਰ ਜੀ ਵੀ ਹੈਗੇ ਨੇ, ਠੀਕ ਹੈ, ਸਾਡੀ ਕੁੜੀ ਦੇ ਜੇਠ ਜੀ ਨੇ।
ਹਾਂਜੀ।
ਅਸੀਂ ਇਹਨਾਂ ਦੀ ਕਿਰਪਾ ਨਾਲ ਸਾਨੂੰ ਵੀ ਜਦ ਵੀ ਜਾਣਾ, ਇਹਨਾਂ ਨੇ ਕਹਿਣਾ ਭਾਈ ਕੀ ਗੱਲ, ਕਿਆ ਕਹਿੰਦੇ ਵੀ ਕਿਤੇ ਵੀ ਜਾਣਾ, ਜੇ ਅਸੀਂ ਕਹਿਣਾ ਵੀ ਨਹੀਂ ਸਾਨੂੰ ਤਾਂ ਕੁਝ ਨਹੀਂ ਕਿਹਾ ਉਹਨਾਂ ਨੇ।
ਅੱਛਾ ਜੀ।
ਚਲੋ ਮੇਰੇ ਮਨ ਮਾ ਇਹ ਰਹਿਣੀ ਵੀ ਮੈਂ ਨਹੀਂ ਕਦੇ ਵੀ ਕਿਹਾ ਵੀ ਵੀਰ ਜੀ ਮੈਨੂੰ ਇਹ ਗੱਲ ਆ, ਇਹ ਗੱਲ ਆ, ਤਾਂ ਵੀਰ ਜੀ ਨੇ ਆਪੇ ਕਹਿਣਾ ਵੀ ਭਾਈ ਲੋ ਮੈਂ ਤੁਹਾਨੂੰ ਦਿੰਦਾ, ਆ ਚੱਕੋ, ਚਲੋ ਭਾਈ ਤੁਹਾਡੀ ਝੋਲੀ ਭਰ ਦਿੰਦਾ ਅੱਜ।
ਜੀ।
ਤੇ ਇਹਨਾਂ ਨੇ ਇਹਨਾਂ ਨਾਲ ਅਸੀਂ ਬਹੁਤ ਖੁਸ਼ ਆ ਜੀ। ਜਦ ਵੀ ਸਾਨੂੰ ਕਿਤੇ ਮਿਲਦੇ ਆ ਜਾਂ ਕਿਤੇ ਅਸੀਂ ਜਦ ਜਾਂਦੇ ਆ, ਅਸੀਂ ਕਦੇ ਵੀ ਇਹਨਾਂ ਦੇ ਨਾਲ ਤੇ ਕਦੇ ਮੁੱਖ ਨਹੀਂ ਮੋੜਦੇ। ਸਾਨੂੰ ਜਿੱਥੇ ਮਰਜ਼ੀ ਹਾਕ ਮਾਰ ਕੇ ਬੁਲਾ ਲੈਣਾ, ਅਸੀਂ ਉੱਥੇ ਹੀ ਤਿਆਰ ਰਹਿੰਦੇ ਹਾਂ ਇਹਨਾਂ ਦੇ ਨਾਲ।
ਵਾਹ,
ਹਾਂਜੀ, ਚਾਹੇ ਸਾਨੂੰ ਅੱਧੀ ਰਾਤ ਹਾਕ ਮਾਰਨਾ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਹਾਂਜੀ,
ਕਿਰਪਾ ਹੋਈ ਹੈ।
ਗੁਰੂ ਜੀ ਦੀ ਕਿਰਪਾ ਹੋ ਗਈ ਜੀ, ਇਹਨਾਂ ਦੀ ਵੀ ਕਿਰਪਾ ਹੈ ਜੀ ਨਾਲ।
ਜੀ।
ਹਾਂਜੀ, ਨਹੀਂ ਸਾਨੂੰ ਕਿੱਥੇ ਜੱਗ ਦਿਖਣਾ ਤਾਂ ਕਹਿ ਦਿੰਦੇ ਆ ਵੀ ਤਿੰਨ ਬੇਟੀਆਂ ਆ, ਵੀ ਕਿਆ ਕਰ ਸਕਦੇ ਆ ਇਹ।
ਹਾਂਜੀ।
ਹਾਂਜੀ, ਧੰਨਵਾਦ।
ਆਹ ਮੇਰੀ ਵੱਡੀ ਬੇਟੀ ਹੈ ਜੀ,
ਜੈ ਗੁੱਗਾ ਜਾ। ਹਾਂਜੀ, ਇਹ ਵੱਡੀ ਬੇਟੀ ਹੈ ਤੁਹਾਡੀ?
ਉਹ ਵੱਡੀ ਬੇਟੀ ਹੈ ਜੀ ਮੇਰੀ। ਹਾਂਜੀ।
ਅੱਛਾ ਜੀ। ਹਾਂਜੀ ਬੇਟਾ, ਕੀ ਨਾਮ ਹੈ?
ਹਰਮਨਜੋਤ ਕੌਰ।
ਓਕੇ। ਸੋ ਤੁਸੀਂ ਸਭ ਤੋਂ ਵੱਡੇ ਆ?
ਹਾਂਜੀ ਸਰ।
ਤੁਹਾਡੇ ਤੋਂ ਛੋਟੇ ਕਿਹੜੇ ਆ?
ਮੇਰੇ ਤੋਂ ਛੋਟੇ ਇੱਕ ਹੋਰ ਹੈਗੇ ਆ, ਉਹ ਆਏ ਨਹੀਂ ਹੈਗੇ।
ਅੱਛਾ ਜੀ, ਤਿੰਨ ਭੈਣਾਂ, ਤਿੰਨ ਭੈਣਾਂ ਤੋਂ ਬਾਅਦ ਇਹ ਤੁਹਾਡਾ ਭਰਾ।
ਹਾਂਜੀ। ਹਾਂਜੀ। ਹਾਂਜੀ।
ਸੋ ਬਾਬਾ ਜੀ ਦੀ ਮਤਲਬ ਕਿਰਪਾ ਹੋ ਗਈ, ਬਾਬਾ ਜੀ ਦੇ ਹੋਣ ਕਰਕੇ।
ਬ- ਬਾਬਾ ਦੀ ਬਾਬਾ ਜੀ ਦੀ ਕਿਰਪਾ ਸਰ। ਇਹ ਪਤਾ ਹੀ ਨਹੀਂ ਸੀਗਾ ਵੀ ਇਹ ਆਊਗਾ ਸਾਡੀ ਜ਼ਿੰਦਗੀ 'ਚ ਕਿ ਨਹੀਂ ਆਊਗਾ। ਤਿੰਨ ਭੈਣਾਂ ਸੀਗੀਆਂ, ਬਾਅਦ 'ਚ ਇਹ ਆਇਆ ਆ।
ਜੀ
ਤਾਂ ਕਹਿੰਦੇ ਆ ਨਾ ਭਾਈਆਂ ਨਾਲ ਹੀ ਸਰਦਾਰੀ ਹੁੰਦੀ ਹੈ ਰਾ- ਜੱਗ ਤੇ ਤੇ ਇਹਦੇ ਨਾਲ ਹੀ ਹੈ ਸਾਡਾ ਵੀ ਸਭ ਕੁਝ ਹੁਣ।
ਬਿਲਕੁਲ ਬਿਲਕੁਲ। ਸੋ ਤੁਸੀਂ ਵੀ ਉਦਾਸ ਰਹਿੰਦੇ ਹੋਣੇ ਆ ਪਹਿਲਾਂ?
ਨਹੀਂ, ਅਸੀਂ ਹੁਣ ਬਿਲਕੁਲ ਚੜ੍ਹਦੀ, ਪਹਿਲਾਂ ਤਾਂ ਸੀਗੇ। ਹਾਂਜੀ, ਹੁਣ ਤਾਂ ਬਾਬਾ ਜੀ ਦੀ ਕਿਰਪਾ ਆ।
ਜੀ। ਸੋ ਹੁਣ ਪੂਰਾ ਫਿਰ ਇਹ ਮਾਰਦਾ ਛਾਲਾਂ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਅੱਛਾ, ਲੜਦਾ ਲੁੜਦਾ ਵੀ ਹੈ ਤੁਹਾਡੇ ਨਾਲ?
ਲੜਦਾ ਤਾਂ ਹੈਗਾ ਹੀ ਆ ਜੀ।
ਲੜਦਾ ਤਾਂ ਖਾਸਾ ਹੋਣਾ ਹੈ ਨਾ?
ਹਾਂਜੀ।
ਹਾਂ।
ਹੈ ਪੂਰਾ ਐਕਟਿਵ ਹੈ। ਬੋਲ ਜੈ ਬਾਬੇ ਦੀ।
ਜੈ ਬਾਬੇ ਦੀ।
ਅਹ ਜੈ ਬਾਬੇ ਦੀ।
ਜੈ ਬਾਬਾ।
ਹਾਂਜੀ, ਜੈ ਗੁੱਗਾ ਜ਼ਹਿਰ ਵੀਰ ਜੀ।
ਜੈ ਗੁਰੂ ਜ਼ਹਿਰ ਪੀਰ ਜੀ, ਸਾਚੇ ਦਰਬਾਰ ਕੀ ਜੈ।
ਇਹ ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ।
ਕਿ ਕਿਹੜੇ ਪਿੰਡ ਤੋਂ ਆਏ ਤੁਸੀਂ?
ਮੈਂ ਪਿੰਡ ਪਨੌਂਦੀਆਂ, ਜ਼ਿਲ੍ਹਾ ਪਟਿਆਲਾ ਜੀ।
ਜੀ।
ਤੇ ਮੈਂ ਸਾਨੂੰ ਬਹੁਤ ਖੁਸ਼ੀ ਹੋਈ ਇਸ ਦਰਬਾਰ 'ਤੇ ਆ ਕੇ। ਸਾਨੂੰ ਕਾਲਾ ਬਾਬਾ ਜੀ ਨਾਲ ਸਾਡੇ ਰਿਸ਼ਤੇਦਾਰਾਂ ਨੇ ਮਿਲਵਾਇਆ, ਸਾਨੂੰ ਬਹੁਤ ਖੁਸ਼ੀ ਹੋਈ।
ਜੀ
ਸਾਨੂੰ ਬਹੁਤ ਦਰਬਾਰ ਤੋਂ ਬਹੁਤ ਕੁਛ ਪ੍ਰਾਪਤ ਹੋਇਆ ਜੀ। ਸਾਡਾ ਛੇ ਮਹੀਨਿਆਂ ਦੇ ਵਿੱਚ ਸਾਰਾ ਕੰਮ ਬਾਬਾ ਜੀ ਨੇ ਫਤਿਹ ਕਰਾਤਾ ਜੀ। ਜਿੱਥੋਂ ਤੱਕ ਸਾਨੂੰ ਆਸ ਵੀ ਨਹੀਂ ਤੀ, ਸਾਨੂੰ ਉੱਥੇ ਤੱਕ ਪਹੁੰਚਾਤਾ ਜੀ। ਸਾਡੇ ਕੋਲ ਕੁਛ ਵੀ ਨਹੀਂ ਹੈਗਾ ਸੀ, ਇੱਕ ਤਰ੍ਹਾਂ ਅਸੀਂ ਪਰਮਾਤਮਾ ਦੇ ਕੋਲ ਖਾਲੀ ਝੋਲੀ ਲੈ ਕੇ ਆਏ ਸੀ, ਪਰਮਾਤਮਾ ਨੇ ਸਾਨੂੰ ਸਾਰੀ ਝੋਲੀ ਭਰ ਕੇ ਖੁਸ਼ੀਆਂ ਨਾਲ ਤੋਰਿਆ ਜੀ।
ਜੀ।
ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਕਿ ਬਾਬੇ ਦੇ ਦਰਬਾਰ 'ਤੇ ਆਉਂਦੇ ਰਹੋ, ਝੋਲੀਆਂ ਭਰ ਕੇ ਲੈ ਜਾਂਦੇ ਰਹੋ, ਤੇ ਅੱਗੇ ਤੋਂ ਵੀ ਅਸੀਂ ਬਾਬਾ ਜੀ ਦੇ ਚਰਨਾਂ 'ਚ ਇੱਦਾਂ ਹੀ ਆਉਂਦੇ ਰਹਾਂਗੇ, ਓਟ ਆਸਰਾ ਲੈਂਦੇ ਰਹਾਂਗੇ, ਇਹਨਾਂ ਦੀ ਆਗਿਆ ਨਾਲ ਅਸੀਂ ਕੰਮ ਕਰਦੇ ਰਹਾਂਗੇ। ਗੁੱਗਾ ਜ਼ਹਿਰ ਪੀਰ ਜੀ।
ਕਿੰਨੀ ਦੇਰ ਤੋਂ ਆਉਂਦੇ ਹੋ?
ਸਾਨੂੰ ਇਹ ਛੇ ਸੱਤ ਮਹੀਨੇ ਹੋਏ ਨੇ।
ਅੱਛਾ ਜੀ।
ਹਾਂਜੀ, ਮੇਰੇ ਬ੍ਰਦਰ ਨੂੰ ਇੱਕ ਸਾਲ ਹੋ ਗਿਆ ਸੀ ਅੱਜ ਦੇ ਦਿਨ, ਤੇ ਉਹ ਹੁਣ ਪਹੁੰਚ ਗਿਆ ਇੰਗਲੈਂਡ ਬਾਬਾ ਜੀ ਦੀ ਕਿਰਪਾ ਨਾਲ। ਜਿੱਥੋਂ ਤੱਕ ਸਾਨੂੰ ਚਾਰ ਸਾਲ ਦੇ ਵਿੱਚ ਕੋਈ ਆਸ ਵੀ ਨਹੀਂ ਸੀ, ਕੋਈ ਸਾਡੇ ਕੋਲ ਕੁਝ ਵੀ ਨਹੀਂ ਸੀ, ਬਾਬੇ ਦੇ ਦਰਬਾਰ ਤੋਂ ਆ ਕੇ ਸਾਨੂੰ ਬਹੁਤ ਕੁਝ ਮਿਲਿਆ। ਬਾਕੀ ਸਾਡੇ ਬਾਬਾ ਜੀ ਖੜ੍ਹੇ ਨੇ, ਇਹਨਾਂ ਨੂੰ ਸਾਰਾ ਕੁਛ ਹੀ ਪਤਾ, ਬਾਈ ਜਾਣਦੇ ਨੇ ਜੀ।
ਜੀ
ਇਹੀ ਸਾਨੂੰ ਜਾਣੀ ਜਾਣ ਨੇ, ਇਹੀ ਸਾਨੂੰ ਸਭ ਕੁਛ ਅੱਗੇ ਰਾਹ ਪਾਉਂਦੇ ਨੇ। ਇਹਨਾਂ ਦੀ ਓਟ ਆਸਰਾ ਲੈ ਕੇ ਅਸੀਂ ਅਗਲੇ ਰਾਹ ਪੈਣਾ ਜੀ।
ਜੀ।
ਹਾਂਜੀ,
ਹੁਣ ਤੁਹਾਡਾ ਬ੍ਰਦਰ ਮਤਲਬ ਕਿ ਕਿਹੜੀ ਕੰਟਰੀ 'ਚ ਹੈ?
ਮੇਰਾ ਬ੍ਰਦਰ ਚਲਿਆ ਗਿਆ ਜੀ ਇੰਗਲੈਂਡ 'ਚ।
ਜੀ
ਹੁਣ ਉਹ ਬਹੁਤ ਵਧੀਆ, ਜਦੋਂ ਇੱਦਾਂ ਸੀ ਉਹਨੂੰ ਕੰਮ ਨਹੀਂ ਮਿਲਣਾ, ਤਾਂ ਇਹ ਉਹਨੂੰ ਕੁਛ ਆਉਂਦਾ ਨਹੀਂ, ਉਹਨੂੰ ਕੁਛ ਜਾਂਦਾ ਨਹੀਂ ਸਾਨੂੰ, ਪਰ ਬਾਬਾ ਜੀ ਦੀ ਕਿਰਪਾ ਨਾਲ ਉਹਨੂੰ ਸਾਰਾ ਕੁਛ ਆਉਣ ਲੱਗ ਗਿਆ, ਸਾਰਾ ਕੁਛ ਕੰਮ ਕਾਰ 'ਚ ਵਧੀਆ ਜੀ, ਵਧੀਆ ਬਰਕਤਾਂ ਪਾ ਰਿਹਾ। ਬਾਬਾ ਜੀ ਦਾ ਦਸਵੰਤ ਕੱਢਦਾ ਰਹੂਗਾ, ਅੱਗੇ ਤੋਂ ਬਾਬਾ ਜੀ ਆਪ ਕਢਵਾਉਣਗੇ। ਬਾਕੀ ਉਹਨਾਂ ਦੇ ਅੱਗੇ ਮਿਹਰ ਭਰਿਆ ਹੱਥ ਰੱਖਣ ਬਾਬਾ ਜੀ, ਕਰਨ ਕਿਰਪਾ ਆਪਣੀ ਹੋਰ ਹੀ।
ਜੀ
ਬਾਕੀ ਘਰ ਪਰਿਵਾਰ 'ਤੇ ਸਭ 'ਤੇ ਮਾਤਾ ਪਿਤਾ ਦੇ ਖੁਸ਼ੀਆਂ ਭਰਿਆ ਹੱਥ ਰੱਖਣ ਹੀ, ਘਰ ਪਰਿਵਾਰ 'ਚ ਵਾਧਾ ਕਰਨ।
ਜੀ। ਜੈ ਬਾਬਾ।
ਜੈ ਗੁੱਗਾ ਜ਼ਹਿਰ ਪੀਰ ਜੀ ਦੀ ਜੈ।
ਇਹ ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਹਰਜੀਤ ਕੌਰ।
ਇਹ ਬੇਟੀ ਹੈ ਤੁਹਾਡੀ?
ਹਾਂਜੀ, ਮੇਰੀ ਬੇਟੀ ਹੈ।
ਜੀ। ਤੁਹਾਡਾ ਬੇਟਾ ਬਾਹਰ ਗਿਆ?
ਹਾਂਜੀ, ਮੇਰੇ ਬੇਟਾ ਬਾਹਰ ਗਏ ਨੇ।
ਅੱਛਾ ਜੀ।
ਹਾਂਜੀ,
ਸੋ ਕਿਵੇਂ ਲੱਗ ਰਿਹਾ ਫਿਰ ਹੁਣ ਤੁਹਾਨੂੰ, ਕਿੰਨੀ ਖੁਸ਼ੀ ਹੈ ਉਹਦੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਬਾਬਾ ਜੀ ਦੇ ਦਰਬਾਰ 'ਚ ਆ ਕੇ। ਸਾਨੂੰ ਸਾਨੂੰ ਜਿਹੜੀਆਂ ਚੀਜ਼ਾਂ ਦੀ ਕੋਈ ਵੀ ਆਸ ਨਹੀਂ ਸੀ ਵੀਰ ਜੀ, ਸਾਨੂੰ ਉਹ ਕੁਝ ਬਹੁਤ ਬਾਬਾ ਜੀ ਦੇ ਦਰਬਾਰ ਤੋਂ ਮਿਲਿਆ।
ਜੀ।
ਜੋ ਸਾਨੂੰ ਸਾਡੇ ਮਨ ਦੀਆਂ ਤਮੰਨਾ ਦੀ ਬਾਬਾ ਜੀ ਨੇ ਸਭ ਪੂਰੀਆਂ ਕੀਤੀਆਂ ਨੇ। ਸਾਡੇ ਤੇ ਬਾਬਾ ਜੀ ਇੱਦਾਂ ਹੀ ਮਿਹਰਾਂ ਭਰਿਆ ਹੱਥ ਰੱਖਣ, ਕਾਲੇ ਬਾਬਾ ਜੀ ਨੂੰ ਚੜ੍ਹਦੀ ਕਲਾ ਰੱਖਣ। ਸਾਡਾ ਇਹਨਾਂ ਦੇ ਨਾਲ ਹੀ ਸਭ ਕੁਛ ਹੋਇਆ ਜੀ।
ਵਾਹ ਜੀ।
ਇੱਥੇ ਤੱਕ ਮੇਰਾ ਬੱਚਾ ਬਹੁਤ ਅੱਗੇ ਜਾ ਪਹੁੰਚਿਆ। ਮੇਰੇ ਬੱਚੇ ਨੂੰ ਤਰੱਕੀਆਂ ਬਖਸ਼ੇ ਬਾਬਾ ਜੀ, ਇਸੇ ਤਰ੍ਹਾਂ ਹੀ ਸਾਡੇ ਉੱਪਰ ਮਿਹਰਾਂ ਭਰਿਆ ਹੱਥ ਰੱਖਿਆ ਜੀ। ਧੰਨਵਾਦ, thank you.
ਜੀ।
ਬਾਬਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਸੇ ਤਰ੍ਹਾਂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਪਰਮਾਤਮਾ ਜੀ।
ਹਾਂਜੀ ਹਾਂਜੀ ਹਾਂਜੀ। ਸੋ ਅੱਜ ਕੇਕ ਵੀ ਕੱਟਿਆ ਗਿਆ ਫਿਰ, ਤੁਸੀਂ ਖਾਧਾ?
ਹਾਂਜੀ ਹਾਂਜੀ, ਕੇਕ ਬਾਬਾ ਜੀ ਦੀ ਖੁਸ਼ੀਆਂ ਬਹੁਤ। ਹਾਂਜੀ ਹਾਂਜੀ, ਪੂਰਾ
ਠੀਕ ਹੈ ਜੀ।
ਬਾਬਾ ਜੀ ਦੇ ਜਨਮ ਦਿਨ ਦਾ ਪੂਰਾ ਆਨੰਦ ਮਾਣਿਆ। ਅੱਗੇ ਤੋਂ ਹੋਰ ਸੇਵਾ ਕਰਵਾਉਂਦੇ ਰਹਾਂ, ਆਪਾਂ ਕਰਦੇ ਰਹਾਂਗੇ।
ਜੀ।
ਹਾਂਜੀ।
ਬਾਦਸ਼ਾਹ ਦੀ ਜੈ, ਜੈ ਗੁੱਗਾ ਜਾਹਰ ਪੀਰ ਦੀ ਜੈ ਹੋਵੇ ਜੀ।
ਜੈ ਗੁੱਗਾ ਜ਼ਹਿਰ ਵੀਰ ਜੀ। ਅਹ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹਰਵੇਸ਼ ਸਿੰਘ ਹੈ ਜੀ, ਪਿੰਡ ਚੌਰ ਵਾਲਾ।
ਜੀ।
ਪਿੰਡ
ਚੌਰ ਵਾਲਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਓਕੇ ਜੀ।
ਹਾਂਜੀ।
ਸੋ ਅੱਜ ਬਾਬਾ ਜੀ ਦਾ ਜਨਮ ਦਿਨ ਵੀ ਮਨਾਇਆ ਗਿਆ, ਤੁਸੀਂ ਵੀ ਹਾਜ਼ਰੀਆਂ ਭਰ ਰਹੇ ਹੋ, ਕੀ ਕਹੇ?
ਗੁੱਗਾ ਜ਼ਾਹਰ ਪੀਰ ਜੀ ਦੇ ਅੱਜ ਦਰਬਾਰ ਤੇ ਆਉਣ ਤੇ ਜੀ ਲੱਖ ਲੱਖ ਵਧਾਈ ਹੋਵੇ। ਬਾਬਾ ਜੀ ਦੇ ਜਨਮ ਦਿਨ ਦੀ ਵੀ ਲੱਖ ਲੱਖ ਵਧਾਈ ਸਮੂਹ ਸੰਗਤਾਂ ਨੂੰ ਹੋਵੇ ਜੀ।
ਜੀ।
ਤੇ ਦਾਸ ਦਾ ਨਾ ਭਰਾ ਬਿਮਾਰ ਸੀਗਾ, ਪੀਜੀਆਈ ਦੇ ਵਿੱਚ ਸੀਗਾ।
ਅੱਛਾ ਜੀ।
ਤੇ ਦਾਸ ਜੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਭਰਾ ਬਿਮਾਰ ਆ ਤੇ ਜ਼ਿਆਦਾ ਸੀਰੀਅਸ ਹੈ। ਬਾਬਾ ਜੀ ਨੇ ਮੱਥਾ ਟੇਕਣ ਨੂੰ ਕਿਹਾ ਤੇ ਮੱਥਾ ਟੇਕਿਆ ਤੇ ਭਰਾ ਠੀਕ ਹੋ ਗਿਆ ਤੇ ਕਿਰਪਾ ਹੋ ਗਈ। ਤੇ ਬਾਬਾ ਜੀ ਤੇ ਪਰਮਾਤਮਾ ਸਦਾ ਜੈ ਜੈਕਾਰ ਹੋਵੇ, ਸੰਗਤਾਂ ਤੇ ਵੀ ਸਦਾ ਜੈ ਜੈਕਾਰ ਹੋਵੇ, ਦਾਸ ਤੇ ਵੀ ਸਦਾ ਜੈ ਜੈਕਾਰ ਹੋਵੇ। ਜਿਹੜੀਆਂ ਹੋਰ ਵੀ ਮੇਰੇ ਮਨਾਂ 'ਚ ਮਨੋਕਾਮਨਾ ਨੇ ਬੇਟੇ ਦੇ ਬਾਹਰ ਜਾਣ ਦੀ ਜਾਂ ਹੋਰ ਭੈਣ ਭਰਾਵਾਂ ਦੀ ਚੜ੍ਹਦੀ ਕਲਾ ਦੀ ਜੈ ਜੈਕਾਰ ਦੀ, ਉਹ ਵੀ ਮੈਨੂੰ ਚਿੰਤਾ ਨਹੀਂ, ਬਾਬਾ ਜੀ ਨੂੰ ਚਿੰਤਾ, ਬਾਬਾ ਜੀ ਦੇ ਸਿਰ ਤੇ ਛੱਡਿਆ ਹੋਇਆ ਵੀ ਜੋ ਮਹਾਰਾਜ ਕਰਨਗੇ ਤਾਂ ਸਾਰਾ ਮੇਰੇ ਲਈ ਠੀਕ ਕਰਨਗੇ। ਉਰੇ ਆ ਕੇ ਮੈਨੂੰ ਬੜੀ ਸੰਤੁਸ਼ਟੀ ਮਿਲਦੀ ਹੈ ਤੇ ਬੜਾ ਮੈਨੂੰ ਮਤਲਬ ਮਹਿਸੂਸ ਹੁੰਦਾ ਹੈ ਫਕਰ ਵੀ ਮੈਂ ਚੰਗੀ ਜਗ੍ਹਾ ਤੇ ਆਇਆ, ਚੰਗੇ ਵਿਚਾਰਾਂ ਦੇ ਨਾਲ ਅਤੇ ਚੰਗੀ ਸੋਚ ਦੇ ਨਾਲ ਮੈਂ ਚੱਲਿਆ।
ਵਾਹ ਜੀ।
ਜੈ ਗੁੱਗਾ ਜ਼ਾਹਰ ਪੀਰ ਦੀ ਜੈ, ਭਗਤ ਜੀ ਦੀ ਜੈ ਹੋ।